ਇੱਕ ਗੱਲ ਹੋਰ, ਇਹ ਜ਼ਿੰਦਗੀ ਬਹੁਤ ਛੋਟੀ ਹੈ। ਇਸ ਛੋਟੀ ਜਿਹੀ ਜ਼ਿੰਦਗੀ ਨੂੰ ਚੰਗੀ ਤਰ੍ਹਾਂ ਜਿਉਣ ਦਾ ਆਹੀ ਸਮਾਂ ਹੈ, ਕਿਉਂਕਿ ਪਹਿਲਾਂ ਅਸੀਂ ਸੰਘਰਸ਼ ਕਰਦੇ ਹਾਂ, ਸਾਰਾ ਕੰਮ ਕਰਦੇ ਹਾਂ, ਜਿਹੜਾ ਆਹ ਪੰਤਾਲੀ ਸਾਲ ਤੋਂ ਪੰਜਾਹ ਸਾਲ ਤੋਂ ਬਾਅਦ।
ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ host doctor Gursher, doctor Gursher vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਵਧੀਆ ਵੀਡੀਓ ਹੈ ਕਿਉਂਕਿ ਸਾਡਾ ਪਹਿਲਾ Podcast ਹੈ ਔਰ ਅੱਜ ਦਾ Podcast ਹੋਣ ਲੱਗਿਆ, ਜਿਵੇਂ ਤੁਸੀਂ ਥੰਬਨੇਲ ਪੜ੍ਹ ਲਿਆ ਹੋਵੇਗਾ, menopause ਤੇ, ਜਾਣੀ ਕਿ ਜਦੋਂ ਔਰਤਾਂ ਦੀ ਮਾਹਵਾਰੀ ਬੰਦ ਹੋ ਜਾਵੇ ਤਾਂ ਉਹਨਾਂ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਸਭ ਤੋਂ ਵਧੀਆ ਗੱਲ ਕੀ ਹੈ, ਅੱਜ ਦੇ ਸਾਡੇ ਇਸ Podcast ਦੇ ਵਿੱਚ ਜੋ ਗੈਸਟ ਨੇ ਉਹ ਨੇ ਮੇਰੀ ਧਰਮ ਪਤਨੀ ਡਾਕਟਰ ਵਿਭਾ ਸਰਾਂ। ਉਹਨਾਂ ਬਾਰੇ ਥੋੜੀ ਜਿਹੀ ਜਾਣਕਾਰੀ ਆਪਾਂ ਤੁਹਾਨੂੰ ਦੇ ਦਈਏ। ਡਾਕਟਰ ਵਿਭਾ ਸਰਾਂ ਪਿਛਲੇ ਬਾਰਾਂ ਸਾਲ ਤੋਂ ਲੁਧਿਆਣਾ ਸਥਿਤ ਹੀਰੋ ਹਾਰਟ ਡੀਐਮਸੀ ਦੇ ਵਿੱਚ ਬਤੌਰ ਫਿਜ਼ੀਓਥੈਰੇਪਿਸਟ ਸੇਵਾਵਾਂ ਦੇ ਰਹੇ ਸਨ, ਪਰ ਉਹਨਾਂ ਨੇ ਚਾਹਿਆ ਵੀ ਨਹੀਂ, ਹੁਣ ਅਸੀਂ ਆਪਣੀ ਕਲੀਨਿਕ ਤੇ ਇਹ ਸੇਵਾਵਾਂ ਦੇਣੀਆਂ ਨੇ। ਉਹ ਪਿਛਲੇ ਵੀਹ ਦਿਨਾਂ ਤੋਂ ਮੇਰੇ ਨਾਲ ਡਾਕਟਰ ਗੁਰਸ਼ੇਰ ਸਿੰਘ ਸਰਾਂ ਦੀ ਜੋ ਕਲੀਨਿਕ ਹੈ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ, ਉੱਥੇ ਉਹਨਾਂ ਨੇ ਸਾਨੂੰ ਜੁਆਇਨ ਕੀਤਾ ਹੋਇਆ ਹੈ। ਪਿਛਲੇ ਵੀਹ ਦਿਨਾਂ ਤੋਂ ਇਹਨਾਂ ਕੋਲ ਔਰਤਾਂ ਨੇ ਜੋ ਸਵਾਲ ਪੁੱਛੇ, ਉਹਨਾਂ ਦੇ ਵਿੱਚੋਂ menopause, ਮਾਹਵਾਰੀ ਬੰਦ ਹੋ ਜਾਵੇ ਤਾਂ ਉਸ ਤੋਂ ਬਾਅਦ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਸਭ ਤੋਂ ਜ਼ਿਆਦਾ ਸਵਾਲ ਇਹ ਪੁੱਛਿਆ ਗਿਆ। ਸੋ ਉਹੀ ਸਵਾਲ ਆਪਾਂ ਤੁਹਾਡੇ ਅੱਗੇ ਰੱਖਾਂਗੇ ਔਰ ਉਹਨਾਂ ਦਾ ਕੀ ਜਵਾਬ ਸੀ ਉਹਨਾਂ ਔਰਤਾਂ ਲਈ, ਉਹੀ ਤੁਹਾਡੇ ਅੱਗੇ ਸਾਹਮਣੇ ਖੁੱਲ੍ਹ ਕੇ ਰੱਖਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਡਾਕਟਰ ਵਿਭਾ ਸਰਾਂ ਜੀ ਦਾ ਜੀ ਆਇਆਂ ਨੂੰ ਕਰਦੇ ਹਾਂ, ਉਹਨਾਂ ਦਾ welcome ਕਰਦੇ ਹਾਂ ਆਪਣੇ doctor Gursher vlogs YouTube channel ਤੇ। ਸਭ ਤੋਂ ਪਹਿਲਾਂ ਜੀ ਤੁਹਾਨੂੰ ਜੀ ਆਇਆਂ ਨੂੰ, ਬਹੁਤ ਬਹੁਤ ਤੁਹਾਨੂੰ ਸਤਿਕਾਰ ਔਰ ਬਹੁਤ ਬਹੁਤ ਪਿਆਰ। ਇਹ ਨੇ ਜੀ ਮੇਰੀ ਧਰਮ ਪਤਨੀ ਡਾਕਟਰ ਵਿਭਾ ਸਰਾਂ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਨੂੰ ਬਹੁਤ ਵਧੀਆ ਲੱਗਿਆ ਕਿ ਮੈਂ ਅੱਜ ਬਤੌਰ ਇੱਕ ਯੂਟਿਊਬਰ ਬਣ ਕੇ ਜਾਂ ਕੋਈ ਇੱਕ Podcast ਚੈਨਲ 'ਚ ਮੈਂ ਪਹਿਲੀ ਵਾਰੀ ਸ਼ਾਮਿਲ ਹੋਣ ਜਾ ਰਹੀ ਹਾਂ। ਮੈਂ ਅੱਜ ਤੋਂ ਪਹਿਲਾਂ ਕਦੇ ਇਸ ਤਰ੍ਹਾਂ ਦੀ ਵੀਡੀਓ ਨਹੀਂ ਬਣਾਈ, ਬਟ ਕਿਉਂਕਿ ਇਹ menopause ਬਹੁਤ ਕਾਮਨ ਕੁਐਸਚਨ ਨਿਕਲ ਕੇ ਆਇਆ ਇਸ ਵੀਹ ਦਿਨਾਂ ਦੇ ਵਿੱਚ। ਮੈਂ ਸਭ ਤੋਂ ਜ਼ਿਆਦਾ ਲੇਡੀਜ਼ ਨੂੰ ਮੈਂ ਦੇਖਿਆ ਇਹਨਾਂ ਦਿਨਾਂ 'ਚ, ਔਰ ਸਭ ਦਾ ਹੀ ਸੀਗਾ ਕਿ ਇੱਕ ਹੀ ਕੁਐਸਚਨ, ਮੇਰੇ ਸਵਾਲ ਬਾਰ-ਬਾਰ ਪੁੱਛਿਆ ਜਾ ਰਿਹਾ ਸੀਗਾ ਕਿ ਕਿਆ ਇਹ menopause ਕਰਕੇ ਸਾਨੂੰ ਪੇਨਸ ਹੋ ਰਹੀ ਹੈ, ਕਿਆ ਇਹ menopause ਕਰਕੇ ਸਾਨੂੰ ਇਹ ਪ੍ਰੋਬਲਮ ਹੁੰਦੀ ਹੈ। ਤੇ ਅੱਜ ਇਸ ਕਰਕੇ ਅਸੀਂ ਸੋਚਿਆ ਕਿ ਇਹ ਟੌਪਿਕ ਸਾਨੂੰ ਡਿਸਕਸ ਕਰਨਾ ਚਾਹੀਦਾ। ਤਾਂ ਤੁਸੀਂ ਮੇਰੇ ਤੋਂ ਜੋ ਕੁਐਸਚਨਸ ਪੁੱਛਣਾ ਚਾਹੁੰਦੇ ਹੋ, ਪਲੀਜ਼ ਪੁੱਛ ਸਕਦੇ ਹੋ।
ਸੋ ਇਹ ਨੇ ਡਾਕਟਰ ਵਿਭਾ ਸਰਾਂ ਜੀ। ਹੁਣ ਆਪਾਂ ਕੰਮ ਦੀ ਗੱਲ ਕਰਨ ਲੱਗੇ ਹਾਂ। ਸਭ ਤੋਂ ਪਹਿਲਾ ਸਵਾਲ ਤਾਂ ਇਹੀ ਹੈ ਵੀ ਜਦੋਂ menopause ਹੋ ਜਾਂਦਾ ਔਰਤਾਂ ਨੂੰ, ਉਹਨਾਂ ਨੂੰ ਕਿਹੜੀ ਡਾਈਟ ਦਾ ਧਿਆਨ ਰੱਖਣਾ ਚਾਹੀਦਾ, ਕੀ ਉਹ ਖਾਣ ਕੀ ਨਾ ਖਾਣ, ਇਹ ਤੁਸੀਂ ਜ਼ਰੂਰ ਸਾਨੂੰ ਦੱਸੋ। ਪਹਿਲਾ ਸਵਾਲ ਹੀ ਮੇਰਾ ਡਾਈਟ ਦਾ ਹੈ ਵੀ menopause ਜਦੋਂ ਮਾਹਵਾਰੀ ਬੰਦ ਹੋ ਜਾਂਦੀ ਹੈ ਔਰਤਾਂ ਕੀ ਕੀ ਖਾਣ।
Menopause ਡਾਕਟਰ ਸਾਹਿਬ ਇੱਕਦਮ ਬੰਦ ਇੱਕਦਮ ਨਹੀਂ ਹੁੰਦਾ, ਬਹੁਤ ਸਲੋਲੀ ਸਲੋਲੀ ਪਹਿਲਾਂ ਪੀਰੀਅਡਸ ਜਿਹੜੇ ਹੁੰਦੇ ਆ ਉਹ ਸਲੋਲੀ ਸਲੋਲੀ ਗੈਪ ਪਾਉਣਾ ਸ਼ੁਰੂ ਕਰਦੇ ਆ, ਫਿਰ ਉਸ ਤੋਂ ਬਾਅਦ ਹੌਲੀ ਹੌਲੀ ਇਹ ਬੰਦ ਹੁੰਦਾ। ਲੇਕਿਨ ਇਹ ਜਿਹੜਾ ਬੰਦ ਸਲੋਲੀ ਸਲੋਲੀ ਜਦੋਂ ਬੰਦ ਹੋਣ ਲੱਗਦਾ, ਇਹ ਬਹੁਤ ਜ਼ਿਆਦਾ ਮੈਂਟਲ ਸਟ੍ਰੈਸ ਜਿਹੜਾ ਹੁੰਦਾ ਨਾ ਲੇਡੀਜ਼ ਦੇ ਮੈਂਟਲ ਸਟੇਟਸ ਤੇ ਬਹੁਤ ਇਫੈਕਟ ਕਰ ਜਾਂਦਾ, ਜਿਹਦੇ ਕਰਕੇ ਉਹਨਾਂ ਨੂੰ ਪ੍ਰੋਬਲਮਸ ਆਉਂਦੀਆਂ, ਉਹਨਾਂ ਦਾ ਜਿਹੜਾ ਸਟ੍ਰੈਸ ਲੈਵਲ ਹੈ ਉਹ ਇਨਕਰੀਜ਼ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਬਾਡੀ 'ਚ ਬਹੁਤ ਸਾਰੇ ਚੇਂਜਸ ਆਉਂਦੇ ਆ। ਜਿਹੜਾ ਆਪਣੇ ਹਾਰਮੋ ਹਾਰਮੋਨਸ ਹੈ ਉਹ ਸਾਰੇ ਰਿਲੇਟਡ ਟੂ ਸਾਡੇ ਪੀਰੀਅਡਸ ਹੁੰਦੇ।
ਬਿਲਕੁਲ ਜੀ।
ਜਦੋਂ menopause ਹੋਣ ਵਾਲਾ ਹੁੰਦਾ ਤੇ ਆਪਣੀ ਬਾਡੀ 'ਚ ਬਹੁਤ ਸਾਰੇ ਹਾਰਮੋਨਲ ਚੇਂਜਸ ਕਰਕੇ ਆਪਣੀ ਬਾਡੀ ਵੀਕ ਫੀਲ ਕਰਨ ਲੱਗਦੀ ਹੈ, ਬਹੁਤ ਹੀ ਜ਼ਿਆਦਾ ਕ੍ਰੈਂਪਸ ਪੈਣ ਲੱਗਦੇ ਆ, ਤੇ ਆਪਣੀ ਜਿਹੜੀ ਡਾਈਟ ਹੋਣੀ ਚਾਹੀਦੀ ਹੈ ਉਹ ਵੀ ਇਹਦੇ ਰਿਗਾਰਡਿੰਗ ਹੀ ਹੋਣੀ ਚਾਹੀਦੀ ਹੈ।
ਠੀਕ ਹੈ ਜੀ।
ਜਿਸ ਤਰ੍ਹਾਂ ਆਪਾਂ ਨੂੰ ਵੱਧ ਤੋਂ ਵੱਧ ਪਾਣੀ ਪੀਣਾ ਚਾਹੀਦਾ, ਹਾਈਡਰੇਸ਼ਨ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਪਾਣੀ, ਬਿਲਕੁਲ।
ਦੂਸਰੀ ਚੀਜ਼ ਕਿ ਕੈਲਸ਼ੀਅਮ ਦੀ ਮਾਤਰਾ ਆਪਣੀ ਬਾਡੀ 'ਚ ਥੋੜ੍ਹੀ ਜ਼ਿਆਦਾ ਵਧਾ ਦੇਣੀ ਚਾਹੀਦੀ ਹੈ, because ਹੁਣ ਜਿਹੜਾ ਨੈਚੁਰਲ ਕੈਲਸ਼ੀਅਮ ਹੈ ਉਹ ਡਿਟੀਰੀਓਰੇਟ ਹੋਣਾ ਸ਼ੁਰੂ ਹੋ ਜਾਏਗਾ। ਇਸ ਕਰਕੇ ਕੈਲਸ਼ੀਅਮ ਔਰ ਪ੍ਰੋਟੀਨ ਇਹ ਦੋਨੋਂ ਡਾਈਟ ਬਹੁਤ ਜ਼ਿਆਦਾ ਜ਼ਰੂਰੀ ਹੈ। ਹੁਣ menopause ਇੱਕ ਇੱਦਾਂ ਦੀ ਚੀਜ਼ ਹੈ ਜਿਹੜੀ ਪੇਸ਼ੈਂਟ ਨੂੰ ਇਸ ਤਰ੍ਹਾਂ ਫੀਲ ਕਰਾ ਦਿੰਦੀ ਹੈ ਕਿ ਇਸ ਤੋਂ ਬਾਅਦ ਅਸੀਂ ਵੀਕ ਫੀਲ ਕਰਨ ਲੱਗ, ਸਾਡੀ ਜਿਹੜੀ ਮਾਸਪੇਸ਼ੀਆਂ ਹੈ ਉਹ ਦਰਦ ਹੋਣ ਲੱਗੀ ਹੈ, ਸਾਡੀ ਮਾਸਪੇਸ਼ੀਆਂ ਸਾਡੇ ਜੋੜਾਂ 'ਚ ਦਰਦ ਹੋਣ ਲੱਗ ਗਿਆ, ਇੱਕ ਸੋਚ ਹੈ।
ਹਾਂਜੀ,
ਲੇਕਿਨ ਜੇ ਅਸੀਂ ਆਪਣੀ ਡਾਈਟ ਵਧੀਆ ਰੱਖੀਏ ਤੇ ਆਪਣੇ ਜਿਹੜੀ ਮੈਂਟਲ ਸਟੇਟਸ ਹੈ, ਆਪਣੇ ਆਪ ਨੂੰ ਜੇ ਅਸੀਂ ਹੈਲਦੀ ਰੱਖਣਾ ਚਾਹੁੰਦੇ ਹਾਂ, ਤਾਂ ਮੈਂਟਲੀ ਔਰ ਫਿਜ਼ੀਕਲੀ ਅਗਰ ਆਪਾਂ ਬੈਲੈਂਸ ਮੇਨਟੇਨ ਕਰ ਲਈਏ ਤਾਂ ਆਪਾਂ ਠੀਕ ਹੋ ਸਕਦੇ।
ਠੀਕ ਹੈ, ਪਰ ਇਹਦੇ ਵਿੱਚ ਮੇਨ ਕੀ ਖਾਣਾ ਚਾਹੀਦਾ ਆਪਾਂ ਜੇ ਡਾਈਟ, ਜਿਵੇਂ ਤੁਸੀਂ ਕਿਹਾ ਕੈਲਸ਼ੀਅਮ ਵੱਧ ਖਾਣਾ ਚਾਹੀਦਾ, ਕੈਲਸ਼ੀਅਮ ਨੂੰ ਵਧਾ ਦੇਣਾ ਚਾਹੀਦਾ, ਪਾਣੀ ਜ਼ਿਆਦਾ ਪੀਣਾ ਚਾਹੀਦਾ, ਇਹਦੇ ਬਾਰੇ ਸਾਨੂੰ ਦੱਸੋ ਵੀ ਉਹ ਕੀ ਖਾਣ ਔਰਤਾਂ ਆਪਣੀਆਂ ਜਿਨ੍ਹਾਂ ਨੂੰ ਮਾਹਵਾਰੀ ਬੰਦ ਹੋਣ ਜਾ ਰਹੀ ਹੈ ਜਾਂ ਬੰਦ ਹੋਣ ਵਾਲੀ ਹੈ ਜਾਂ ਬੰਦ ਹੋ ਗਈ ਹੈ, ਉਹ ਖਾਣ ਕੀ, ਇਹ ਸਾਨੂੰ ਥੋੜ੍ਹਾ ਜਿਹਾ ਦੱਸਿਆ ਜਾਵੇ।
ਕੈਲਸ਼ੀਅਮ ਲਈ ਮਖਾਣੇ ਸਭ ਤੋਂ ਵਧੀਆ ਹੈ।
ਫੁੱਲ ਮਖਾਣੇ ਜੀ, ਉਹ ਕਿਵੇਂ ਖਾਣੇ, ਉਹ ਫੁੱਲ ਮਖਾਣੇ ਕਿਵੇਂ ਘਿਓ 'ਚ ਬਣਾਉਣੇ ਆ?
ਹਾਂਜੀ, ਫੁੱਲ ਮਖਾਣੇ ਹੈ। ਉਹਨਾਂ ਨੂੰ ਰੋਸਟ ਕਰਕੇ, ਉਹਨਾਂ ਨੂੰ ਜਿਸ ਤਰ੍ਹਾਂ ਥੋੜ੍ਹਾ ਜਿਹਾ ਹੀਟ ਅਪ ਕਰਕੇ ਰੋਸਟ ਕਰਕੇ ਆਪਾਂ ਥੋੜ੍ਹਾ ਜਿਹਾ ਘਿਓ ਪਾ ਕੇ, ਨਮਕ ਮਿਰਚ ਪਾ ਕੇ ਉਹਨੂੰ ਖਾ ਸਕਦੇ ਹਾਂ, ਰੋਸਟ ਕਰਕੇ ਖਾ ਸਕਦੇ ਹਾਂ।
ਠੀਕ ਹੈ। ਪਹਿਲੇ ਨੰਬਰ 'ਤੇ ਤੁਸੀਂ ਕਿਹਾ ਫੁੱਲ ਮਖਾਣੇ, ਹਾਂਜੀ।
ਫੁੱਲ ਮਖਾਣੇ ਜਿਹੜੇ ਆ ਉਹ ਰੋਸਟ ਕਰਕੇ ਖਾਧੇ ਜਾ ਸਕਦੇ ਆ।
ਦੂਜੇ ਨੰਬਰ 'ਤੇ,
ਭੁੱਜੇ ਹੋਏ ਛੋਲੇ ਹੁੰਦੇ ਹੈ, ਚਨੇ ਹੁੰਦੇ ਆ, ਉਹ ਤੁਸੀਂ ਖਾ ਸਕਦੇ ਆ। ਪਾਣੀ ਵੱਧ ਤੋਂ ਵੱਧ ਪੀਣਾ ਇਸ 'ਚ।
ਤੀਜੇ ਨੰਬਰ 'ਤੇ ਪਾਣੀ।
ਪਾਣੀ ਵੱਧ ਤੋਂ ਵੱਧ ਕਿੱਦਾਂ ਪੀਣਾ ਕਿ ਜਿਸ ਤਰ੍ਹਾਂ ਜੇ ਆਪਾਂ ਦਹੀਂ ਲੈਂਦੇ ਹਾਂ ਤਾਂ ਉਹਨੂੰ ਆਪਾਂ ਲੱਸੀ ਦੀ ਫਾਰਮ 'ਚ ਲੈ ਲਈਏ, ਆਪਾਂ ਫਲੂਇਡ ਇਨਟੇਕ ਵਧਾਉਣਾ, ਆਪਾਂ ਜੂਸ ਪੀ ਸਕਦੇ ਹਾਂ, ਆਪਾਂ ਵੱਧ ਤੋਂ ਵੱਧ ਫਰੂਟਸ ਦਾ ਇਨਟੇਕ ਜਿਹੜਾ ਇਨਕਰੀਜ਼ ਕਰ ਸਕਦੇ ਹਾਂ ਤਾਂ ਕਿ ਆਪਣੇ ਪਾਣੀ ਦੀ ਮਾਤਰਾ ਜਿਹੜੀ ਹੈ ਬਾਡੀ ਦੀ ਉਹ ਹਮੇਸ਼ਾ ਬਰਕਰਾਰ ਰਹੇ।
ਹਾਂਜੀ, ਚਲੋ ਫੁੱਲ ਮਖਾਣੇ ਹੋ ਗਏ, ਆਪਣੇ ਭੁੱਜੇ ਛੋਲੇ ਹੋ ਗਏ, ਪਾਣੀ ਦੀ ਮਾਤਰਾ ਜ਼ਿਆਦਾ ਹੋ ਗਈ, ਔਰ ਇੱਕ ਤੁਸੀਂ ਹੋਰ ਦੱਸਿਆ ਸੀ
ਐਗਸ, ਜੇ ਤੁਸੀਂ ਐਗਸ ਖਾ ਸਕਦੇ ਹੋ ਤਾਂ ਐਗਸ ਜ਼ਰੂਰ ਖਾਓ ਆਪਣੀ ਬੋਡੀ।
ਅੰਡੇ।
ਹਾਂ, ਅੰਡੇ ਜ਼ਰੂਰ ਖਾਣੇ, ਆਪਣੀ ਡਾਈਟ 'ਚ ਜ਼ਰੂਰ ਕੰਜ਼ਿਊਮ ਕਰਨੇ ਚਾਹੀਦੇ ਆ।
ਠੀਕ ਹੈ ਜੀ, ਅੱਗੇ। ਹਾਂਜੀ,
ਨਹੀਂ ਤਾਂ ਤੁਸੀਂ ਪਨੀਰ, ਸੋਇਆਬੀਨ, ਇਹ ਸਾਰੀਆਂ ਚੀਜ਼ਾਂ ਜਾਂ ਦਾਲਾਂ, ਇਹ ਚੀਜ਼ਾਂ ਆਪਣੀ ਡਾਈਟ 'ਚ ਐਡ ਕਰ ਸਕਦੇ।
ਠੀਕ, ਚਲੋ ਬਹੁਤ ਵਧੀਆ ਤੁਸੀਂ ਦੱਸਿਆ। ਪਰ ਇਹਦੇ ਵਿੱਚ ਮੈਂ ਇੱਕ ਚੀਜ਼ ਹੋਰ ਐਡ ਕਰਨੀ ਚਾਹੂੰਗਾ ਵੀ ਅਗਰ ਤੁਹਾਨੂੰ ਥਾਇਰਾਇਡ ਹੈ ਤਾਂ ਤੁਸੀਂ ਸੋਇਆਬੀਨ ਦੀਆਂ ਬੜੀਆਂ ਜਾਂ ਸੋਇਆਬੀਨ, ਸੋਇਆ ਦੇ ਜਿੰਨੇ ਵੀ ਪ੍ਰੋਡਕਟਸ ਨੇ ਉਹ ਨਾ ਖਾਓ, ਕਿਉਂਕਿ ਉਹਦਾ ਥਾਇਰਾਇਡ ਤੇ ਜਿੱਥੋਂ ਪਿਟਿਊਟਰੀ ਗਲੈਂਡ ਪ੍ਰੋਡਕਸ਼ਨ ਹੁੰਦੀ ਹੈ ਆਪਣੀ, ਜਿਹੜਾ ਹਾਰਮੋਨ ਇਹ ਥਾਇਰਾਇਡ ਵੱਧ ਹੈ, ਉਸ ਨੂੰ ਉਹ ਬਹੁਤ ਜ਼ਿਆਦਾ ਨੁਕਸਾਨ ਕਰਦਾ। ਇਹ ਵੀ ਇੱਕ ਗੱਲ ਬਹੁਤ ਨੋਟ ਕੀਤੀ ਜਾਵੇ। ਹੁਣ ਪਹਿਲੀ ਗੱਲ ਹੋ ਗਈ ਡਾਈਟ ਦੀ। ਦੂਸਰੇ ਨੰਬਰ ਤੇ ਆਪਾਂ ਜੇ ਗੱਲ ਕੀਤੀ ਜਾਵੇ ਵੀ ਔਰਤਾਂ ਕਸਰਤ ਕਿੰਨੀਆਂ ਕੁ ਕਰਨ, ਕਸਰਤਾਂ ਕਿੰਨੀਆਂ ਕਰਨੀਆਂ ਚਾਹੀਦੀਆਂ ਨੇ ਜਦੋਂ ਮਾਹਵਾਰੀ ਆਪਣੀ ਬੰਦ ਹੋ ਜਾਂਦੀ ਹੈ, ਉਦੋਂ ਬਾਅਦ ਸੈਰ ਦਾ ਦਾ ਰੋਲ ਹੈ ਜਾਂ ਕਸਰਤਾਂ ਦਾ ਜ਼ਿਆਦਾ ਰੋਲ ਹੈ, ਇਸ ਬਾਰੇ ਸਾਨੂੰ ਜ਼ਰੂਰ ਥੋੜ੍ਹਾ ਜਿਹਾ ਦੱਸਿਆ ਜਾਵੇ।
ਡਾਕਟਰ ਸਾਹਿਬ, ਕਸਰਤਾਂ ਕਸਰਤਾਂ ਵੀ ਉਨੀਆਂ ਹੀ ਜ਼ਰੂਰੀ ਹੈ ਜਿੰਨੀ ਸੈਰ ਜ਼ਰੂਰੀ ਹੈ।
ਹਾਂਜੀ,
ਸੈਰ ਕਰਨੀ ਬਹੁਤ ਜ਼ਰੂਰੀ ਹੈ ਕਿਉਂਕਿ ਆਪਣੀ ਜਿਹੜੀ ਬਾਡੀ ਹੈ ਹੁਣ ਕਿਤੇ ਨਾ ਕਿਤੇ ਹਾਰਮੋਨਲ ਚੇਂਜਸ ਵੱਲ ਜਾ ਰਹੀ ਹੈ। ਇਸ ਕਰਕੇ ਸੈਰ ਤਾਂ ਕਰਨੀ ਹੋਈ ਹੈ, ਲੇਕਿਨ ਆਪਣੀ ਬਾਡੀ ਨੂੰ ਮੇਨਟੇਨ ਕਰਨ ਲਈ ਕੁਝ ਸਟ੍ਰੈਚਸ, ਕੁਛ ਨਾ ਕੁਛ ਸਟਰੈਂਥਨਿੰਗ ਐਕਸਰਸਾਈਜ਼ਸ ਕਰਨੀ ਜ਼ਰੂਰੀ ਹੈ ਤਾਂ ਜੋ ਉਹਨਾਂ ਦੇ ਪੇਨ ਨਾ ਹੋਏ, ਕਿਸੇ ਤਰ੍ਹਾਂ ਦਾ ਵੀ ਜੁਆਇੰਟ ਪੇਨਸ ਨਾ, because ਜ਼ਿਆਦਾਤਰ ਤਾਂ ਜਿਹੜੀ ਲੇਡੀਜ਼ ਆ ਰਹੀਆਂ ਉਹ menopause ਤੋਂ ਬਾਅਦ ਕਹਿੰਦੀਆਂ ਕਿ ਸਾਡੇ ਜੁਆਇੰਟ ਪੇਨਸ ਹੁੰਦੇ ਆ, ਤੇ ਹਾਂ ਜੋੜਾਂ 'ਤੇ ਦਰਦ ਹੁੰਦਾ, ਤੇ ਉਹ ਆਪਣੇ ਥੋੜ੍ਹੇ ਥੋੜ੍ਹੇ ਸਟ੍ਰੈਚਸ ਕਰਨ, ਨਾਲ ਵਾਕ ਕਰਨ।
ਜੋੜਾਂ ਦਾ ਦਰਦ,
ਵਾਕ ਕਰਨ ਨਾਲ ਉਹਨਾਂ ਦਾ ਸਟੈਮਿਨਾ ਵਧਿਆ ਰਹੂਗਾ, ਉਹਨਾਂ ਨੂੰ ਸਾਹ ਨਹੀਂ ਚੜੇਗਾ, ਸੈਰ ਦਾ ਸਟੈਮਿਨਾ ਵੱਧ ਜਾਊਗਾ, ਉਹਨਾਂ ਨੂੰ ਸਾਹ ਨਹੀਂ ਚੜੇਗਾ।
ਸੈਰ ਕਰ,
ਲੇਕਿਨ ਜਿਹੜੀ ਐਕਸਰਸਾਈਜ਼ਸ ਹੁੰਦੀਆਂ ਉਹਨਾਂ ਦੀ ਫਲੈਕਸੀਬਿਲਿਟੀ, ਜੁਆਇੰਟਸ ਦੀ ਜਿਹੜੀ ਫਲੈਕਸੀਬਿਲਿਟੀ ਹੁੰਦੀ ਹੈ, ਜੁਆਇੰਟਸ ਨੂੰ ਵਧੀਆ ਮੇਨਟੇਨ ਕਰਕੇ ਰੱਖਦੀਆਂ ਤਾਂ ਕਿ ਬਾਅਦ ਚ ਉਹਨਾਂ ਨੂੰ ਕੋਈ ਜੋੜਾਂ ਦਾ ਦਰਦ ਨਾ ਹੋਵੇ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਵੀ ਜਿੰਨੀ ਸੈਰ ਜ਼ਰੂਰੀ ਆ ਉਨੀਆਂ ਹੀ ਕਸਰਤਾਂ ਜ਼ਰੂਰੀਆਂ ਨੇ।
ਉਨੀਆਂ ਹੀ ਕਸਰਤਾਂ ਜ਼ਰੂਰੀ। ਹਾਂ, ਨਹੀਂ
ਇਕੱਲੀ ਸੈਰ ਨਾਲ ਤੁਸੀਂ ਆਪਣੀ ਬਾਡੀ menopause ਤੋਂ ਬਾਅਦ ਤੰਦਰੁਸਤ ਨਹੀਂ ਰੱਖ ਸਕਦੇ, ਤੁਹਾਡੇ ਕਹਿਣ ਦਾ ਮਤਲਬ ਇਹੀ ਹੋਇਆ।
ਨਹੀਂ ਰੱਖ ਸਕਦੇ ਜੀ।
ਚਲੋ ਹੁਣ ਤੁਸੀਂ ਸੈਰ ਵੀ ਕਰਨੀ ਹੈ ਔਰ ਨਾਲ ਦੀ ਨਾਲ ਕਸਰਤਾਂ ਵੀ ਕਰਨੀਆਂ ਨੇ। ਉਹ ਕਸਰਤਾਂ ਆਪਾਂ ਕਦੋਂ ਦੱਸ ਸਕਦੇ ਹਾਂ menopause ਵਾਲੀਆਂ?
ਆਪਾਂ ਜਲਦੀ ਇਸ ਦੇ ਬਾਰੇ ਇੱਕ ਵੀਡੀਓ ਬਣਾ ਕੇ ਲੈ ਕੇ ਆਵਾਂਗੇ, ਕਿਉਂਕਿ ਇਹ ਹੁਣ ਇਸ ਵਕਤ ਸਾਡੇ ਲਈ ਬਹੁਤ ਡਿਮਾਂਡ 'ਚ ਹੈ ਕਿ ਇਹ ਤੁਸੀਂ ਇਸ ਤਰ੍ਹਾਂ ਦੀ ਵੀਡੀਓਜ਼ ਬਣਾਓ ਜਿਹੜੀ menopause ਤੋਂ ਬਾਅਦ ਅਸੀਂ ਪੰਤਾਲੀ ਸਾਲ ਤੋਂ ਉੱਪਰ ਲੇਡੀਜ਼ ਹੈ ਉਹਨਾਂ ਨੂੰ ਆਪਾਂ ਐਕਸਰਸਾਈਜ਼ਸ ਦੱਸ ਸਕੀਏ, ਜਨਰਲ ਐਕਸਰਸਾਈਜ਼ ਜੀ।
ਠੀਕ ਹੈ ਜੀ, ਪੰਤਾਲੀ ਸਾਲ ਤੋਂ ਬਾਅਦ ਜਿਹੜੀਆਂ ਔਰਤਾਂ ਨੇ ਉਹ ਕਿਵੇਂ? ਠੀਕ ਹੈ। ਇੱਕ ਹੋਰ ਸਭ ਤੋਂ ਜ਼ਰੂਰੀ ਸਵਾਲ, ਜਦੋਂ ਮਾਹਵਾਰੀ ਬੰਦ ਹੋ ਜਾਂਦੀ ਹੈ ਔਰਤਾਂ ਦੀ ਜਾਂ menopause ਹੋ ਜਾਂਦਾ ਔਰਤਾਂ ਦਾ, ਹਸਬੈਂਡ ਦਾ ਜਿਹੜਾ ਉਹਨਾਂ ਦਾ ਘਰ ਵਾਲਾ ਹੈ ਜਾਂ ਉਹਨਾਂ ਦਾ ਜਿਹੜਾ ਲਾਈਫ ਪਾਰਟਨਰ ਹੈ, ਉਹਨਾਂ ਦਾ ਕਿੰਨਾ ਕੁ ਵੱਡਾ ਰੋਲ ਹੈ ਇਸ ਪਾਰਟ ਦੇ ਵਿੱਚ ਵੀ ਜਦੋਂ ਪੀਰੀਅਡਸ ਬੰਦ ਹੋ ਜਾਂਦੇ ਆ ਔਰਤ ਨੂੰ, ਉਦੋਂ ਬਾਅਦ ਕਿੰਨਾ ਵੱਡਾ ਰੋਲ ਹੈ?
ਦੇਖੋ, ਲਾਈਫ ਪਾਰਟਨਰ ਦਾ ਰੋਲ, ਦੇਖੋ, ਸਭ ਤੋਂ ਵੱਡਾ ਰੋਲ ਜਿਹੜਾ ਲਾਈਫ ਪਾਰਟਨਰ ਦਾ ਹੈਗਾ ਉਹ ਇਹੀ ਹੈ ਕਿ ਇਸ ਟਾਈਮ ਜਿਹੜੀ ਔਰਤ ਹੈ ਉਹਨੂੰ ਇੱਕ ਮੈਂਟਲ, ਇਸ menopause ਤੋਂ ਬਾਅਦ ਜਿਹੜੀ ਮੈਂਟਲ ਸਟੇਟ ਹੈ ਔਰਤ ਦੀ, ਉਹ ਥੋੜੀ ਬਦਲ ਜਾਂਦੀ ਹੈ। ਇਸ ਕਰਕੇ ਇਸ ਟਾਈਮ ਉਹਦੇ ਹਸਬੈਂਡ ਦਾ, ਉਹਦੇ ਘਰ ਵਾਲੇ ਦਾ ਇੱਕ ਬਹੁਤ ਵੱਡਾ ਰੋਲ ਹੁੰਦਾ। ਉਹਨਾਂ ਨੂੰ ਥੋੜਾ ਖਿਝਣਾ ਨਾਰਮਲ ਹੋ ਜਾਂਦਾ ਇੱਕ ਔਰਤ ਲਈ, ਖਿਝਪਨ ਆਉਣਾ, ਸਟ੍ਰੈਸ ਹੋਣਾ, ਥੋੜਾ ਜਿਹਾ ਚਿੜਚਿੜਾਪਨ ਆਉਣਾ। ਇਸ ਟਾਈਮ ਜੇ ਹਸਬੈਂਡ ਇਸ ਗੱਲ ਨੂੰ ਸਮਝ ਜਾਏ ਕਿ ਇਸ ਇਹ ਇੱਕ ਨਾਰਮਲ ਚੇਂਜ ਹੈ, ਉਸ ਉਸ ਔਰਤ ਦੀ ਬਾਡੀ 'ਚ ਇੱਕ ਇੱਕ ਨਾਰਮਲ ਚੇਂਜ ਆ ਰਿਹਾ ਕਿਉਂਕਿ ਉਹਦੀ ਮਾਹਵਾਰੀ ਬੰਦ ਹੋ ਗਈ ਹੈ, ਬਹੁਤ ਸਾਰੇ ਹਾਰਮੋਨਸ ਹੈ ਜਿਹੜੇ ਉਹਦੀ ਬਾਡੀ 'ਚ ਚੇਂਜ ਲਿਆ ਰਹੇ ਹੈ। ਇਸ ਕਰਕੇ ਇਹ ਜੇ ਜਦੋਂ ਹਸਬੈਂਡ ਉਹਨੂੰ ਇਸ ਚੀਜ਼ 'ਚ ਸਾਥ ਦੇਗਾ, ਉਹਦੇ ਉਹਨੂੰ ਕਦੇ-ਕਦੇ ਰੈਸਟ ਕਰਨ ਦੇਣਗੇ, ਉਹਨੂੰ ਕਦੇ-ਕਦੇ ਜੁਆਇੰਟ ਪੇਨਸ ਹੋਣਗੇ, ਉਹਨੂੰ ਕਦੇ-ਕਦੇ ਥਕਾਵਟ ਫੀਲ ਹੋਊਗੀ, ਤਾਂ ਇਸ ਟਾਈਮ ਤੇ ਜੇ ਹਸਬੈਂਡ ਸਾਥ ਦੇਣ ਔਰਤ ਦਾ, ਤਾਂ ਔਰਤ ਇਸ ਚੀਜ਼ ਨੂੰ ਬਹੁਤ ਈਜ਼ੀਲੀ ਕਵਰ ਅਪ ਕਰ ਜਾਂਦੀ
ਯਾਨੀ ਕਿ ਹਸਬੈਂਡ ਦਾ ਬਹੁਤ ਵੱਡਾ ਰੋਲ ਹੈ ਔਰ ਮੈਨੂੰ ਲੱਗਦਾ ਵੀ ਕਿਤੇ ਘੁਮਾਉਣਾ ਵੀ ਚਾਹੀਦਾ ਹੈ, ਘੁੰਮਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਹਾਰਮੋਨ ਚੇਂਜ ਆ ਜਾਂਦੇ ਹੈ, ਇੱਕ ਤਰ੍ਹਾਂ ਦਾ ਜਮੀ ਸਟਾਪੇਜ ਹੋ ਜਾਂਦੀ ਹੈ ਔਰ ਬਿਹੇਵੀਅਰ ਚੇਂਜ, ਮਤਲਬ ਉਹਨਾਂ ਦੇ ਜਿਹੜਾ ਸੁਭਾਅ ਦੇ ਵਿੱਚ ਫਰਕ ਪੈਣਾ, ਤਾਂ ਉਹਦੇ ਲਈ ਮੈਨੂੰ ਲੱਗਦਾ ਵੀ ਘੁੰਮਣਾ ਫਿਰਨਾ ਵੀ ਉਨਾ ਹੀ ਜ਼ਰੂਰੀ ਹੈ ਜਿੰਨਾ ਵੀ ਹੈ।
ਹੈ। ਹਾਂਜੀ, ਉਹੀ ਤਾਂ ਜ਼ਰੂਰੀ ਹੁੰਦਾ।
ਇਹ ਮੇਰੇ ਵੱਲੋਂ ਇੱਕ ਪੁਆਇੰਟ ਨੋਟ ਕੀਤਾ ਜਾਵੇ। ਤੇ ਹੁਣ ਜਿਹੜੀ ਸਭ ਤੋਂ ਜ਼ਰੂਰੀ ਗੱਲ ਹੈ ਉਹ ਇਹ ਹੈ ਵੀ ਕੀ menopause ਜਦੋਂ ਮਾਹਵਾਰੀ ਬੰਦ ਹੋ ਜਾਂਦੀ ਹੈ ਉਸ ਦਾ ਗੋਡਿਆਂ ਦਰਦ ਨਾਲ ਕੋਈ ਲਿੰਕ ਹੈ? ਕੋਈ ਗੋਡੇ ਦਰਦ ਜ਼ਿਆਦਾ ਹੋਣ ਲੱਗ ਜਾਂਦੇ ਆ, ਕੁਛ ਇੱਦਾਂ ਦਾ ਹੈ?
ਗੋਡਿਆਂ ਦੇ ਦਰਦ 'ਚ ਕਸਰਤਾਂ ਬਹੁਤ ਜ਼ਰੂਰੀ ਹੈ। ਜੇ ਤੁਹਾਨੂੰ ਲੱਗਦਾ ਕਿ menopause ਤੋਂ ਬਾਅਦ ਤੁਹਾਨੂੰ ਗੋਡਿਆਂ ਦਾ ਦਰਦ ਸ਼ੁਰੂ ਹੋ ਗਿਆ ਹੈ, ਤੁਸੀਂ ਪਹਿਲਾਂ ਹੀ ਆਪਣੀ ਕਸਰਤ ਕਰਨੀ ਸ਼ੁਰੂ ਕਰ ਦਿਓ। ਤੁਸੀਂ ਉਹਨੂੰ ਵਧਣ ਦਿਓ ਹੀ ਨਾ, ਪਹਿਲਾਂ ਹੀ ਆਪਣੀ ਐਕਸਰਸਾਈਜ਼ ਸ਼ੁਰੂ ਕਰ ਦਿਓ, ਆਪਣੀ ਕਸਰਤ ਕਰਨੀ ਸ਼ੁਰੂ ਕਰ ਦਿਓ ਗੋਡਿਆਂ ਦੇ ਦਰਦ ਲਈ, ਤਾਂ ਕਿ ਤੁਹਾਨੂੰ ਇਹ ਤਕਲੀਫ ਹੋਰ ਜ਼ਿਆਦਾ ਵੱਧ ਚੜ੍ਹ ਕੇ ਨਾ ਆਏ ਅੱਗੇ।
ਅੱਛਾ, ਬਹੁਤ ਵਧੀਆ ਜੀ, ਤੁਸੀਂ ਜਵਾਬ ਦਿੱਤਾ ਵੀ ਕਸਰਤਾਂ ਬਹੁਤ ਜ਼ਰੂਰੀ ਹੈ। ਇੱਕ ਸਭ ਤੋਂ ਜ਼ਿਆਦਾ ਜਿਹੜਾ ਸਵਾਲ ਪੁੱਛਿਆ ਜਾਂਦਾ ਹੈ ਉਹ ਔਰਤਾਂ ਦਾ ਇਹੀ ਹੁੰਦਾ ਹੈ ਵੀ ਸਾਡਾ ਜਿਹੜਾ ਭਾਰ ਹੈ ਉਹ ਵਧਿਆ ਜਦੋਂ ਮਾਹਵਾਰੀ ਬੰਦ ਹੋਈ ਉਸ ਤੋਂ ਬਾਅਦ ਵਧਿਆ। ਤੇ ਇੱਕ ਜਿਹੜਾ ਸਭ ਤੋਂ ਵੱਡਾ ਉਹਨਾਂ ਨੂੰ ਸਵਾਲ ਇਹ ਲੱਗਦਾ ਹੈ ਵੀ ਤੁਹਾਡਾ ਜਿਹੜਾ ਵੀ ਸਾਡੇ ਜਿਹੜੇ ਦਰਦ ਹੋਣ ਲੱਗ ਗਏ, ਵੀ ਹੁਣ ਭਾਰ ਵੱਧ ਗਿਆ, ਉਹ ਕਿਤੇ ਵੀ ਜਾਂਦੇ ਨੇ ਔਰ ਉਹਨਾਂ ਨੂੰ ਇਹੀ ਐਕਸਕਿਊਜ਼ ਕਹਿ ਲਓ ਜਾਂ ਇਹੀ ਉਹਨਾਂ ਨੂੰ ਇੱਕ ਗੱਲ ਕਹਿ ਦਿੱਤੀ ਜਾਂਦੀ ਹੈ ਵੀ ਤੁਹਾਡਾ ਭਾਰ ਜ਼ਿਆਦਾ ਆ ਤਾਂ ਕਰਕੇ ਤੁਹਾਡੇ ਆਹ ਦਰਦ ਹੋ ਗਿਆ ਜਾਂ ਆਹ ਦਰਦ ਹੋ ਗਿਆ। ਸਾਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰੋ ਵੀ ਇਹ ਇੱਕ ਮਿਥ ਹੈ ਜਾਂ ਇੱਦਾਂ ਹੁੰਦਾ ਹੈ ਵੀ ਪੀਰੀਅਡਸ ਆਉਣ ਤੋਂ ਬਾਅਦ ਭਾਰ ਵੱਧ ਜਾਂਦਾ ਹੈ, ਜਾਂ ਪੀਰੀਅਡਸ ਬੰਦ ਹੋਣ ਤੋਂ ਬਾਅਦ ਭਾਰ ਵੱਧ ਜਾਂਦਾ ਹੈ, ਜਾਂ ਪੀਰੀਅਡਸ ਬੰਦ ਹੋਣ ਤੋਂ ਬਾਅਦ ਜਿਹੜਾ ਆਪਣਾ ਪੂਰਾ ਬਾਡੀ ਦਾ ਕੰਟਰੋਲ ਹੈ ਉਹ ਘਟਣਾ ਸ਼ੁਰੂ ਹੋ ਜਾਂਦਾ। ਇਸ ਬਾਰੇ ਜ਼ਰੂਰ ਇੱਕ ਮੇਨ ਤਾਂ ਗੱਲ ਇਹ ਹੈ ਵੀ ਭਾਰ ਬਾਰੇ ਸਾਨੂੰ ਜ਼ਰੂਰ ਚਾਨਣਾ ਪਾਇਆ ਜਾਵੇ।
ਨਹੀਂ ਜੀ ਡਾਕਟਰ ਸਾਹਿਬ, ਇਹ ਬਹੁਤ ਵੱਡਾ ਮਿਥ ਹੈ। ਇਸ ਚੀਜ਼ ਨੂੰ ਅਸੀਂ ਕਦੇ ਨਹੀਂ ਕਵਾਂਗੇ ਕਿ ਭਾਰ ਵੱਧਦਾ ਵਾ menopause ਤੋਂ ਬਾਅਦ। Menopause ਤੋਂ ਬਾਅਦ ਤੁਸੀਂ ਸਿਰਫ ਆਪਣੇ ਜੋ ਹਾਰਮੋਨਲ ਲਾਈਫ ਹੈ ਉਹ ਚੇਂਜ ਹੁੰਦੀ ਹੈ। ਇੱਕ ਮਾਨਸਿਕ ਸੰਤੁਲਨ ਆਪਣਾ ਬਣਾ ਕੇ ਰੱਖਣਾ, ਇਹ ਸਿਰਫ ਇੱਕ ਗੱਲ ਹੈ ਕਿ ਇਹ ਤੋਂ ਬਾਅਦ ਵਜਨ ਵੱਧ ਜਾਂਦਾ ਹੈ, ਇਸ ਤਰ੍ਹਾਂ ਵਜਨ ਵੱਧਦਾ ਨਹੀਂ। ਔਰ ਇਹ ਵੀ ਇੱਕ ਮਿਥ ਹੈ ਕਿ ਜੇ ਤੁਸੀਂ ਭਾਰ ਵੱਧ ਗਿਆ ਤਾਂ ਤੁਹਾਡੇ ਗੋਡੇ ਦੁਖਣ ਸ਼ੁਰੂ ਹੋ ਜਾਣਗੇ ਤੁਹਾਡਾ, ਇਸ ਤਰ੍ਹਾਂ ਕੁਛ ਨਹੀਂ ਹੁੰਦਾ।
ਹੂੰ
ਜੇ ਤੁਸੀਂ ਆਪਣੇ ਆਪ ਨੂੰ ਐਕਸਰਸਾਈਜ਼ ਨਾਲ ਫਿਟ ਰੱਖ ਸਕਦੇ ਹੋ ਤਾਂ ਭਾਰ ਵਧਣ ਨਾਲ ਜ਼ਰੂਰੀ ਨਹੀਂ ਹੁੰਦਾ ਕਿ ਹਮੇਸ਼ਾ ਗੋਡੇ ਜਾਂ ਤੁਹਾਡੀ ਬੈਕ ਪੇਨ ਹੋਏਗੀ ਹੋਏਗੀ। ਜੇ ਤੁਸੀਂ ਰੈਗੂਲਰ ਐਕਸਰਸਾਈਜ਼ਸ ਕਰੋ, ਜੇ ਤੁਸੀਂ ਰੈਗੂਲਰ ਆਪਣਾ ਸਟੈਮਿਨਾ ਬਿਲਡ ਕਰੋ ਵਾਕ ਕਰਨ ਦਾ, ਜੇ ਤੁਸੀਂ ਰੈਗੂਲਰ ਇੱਕ ਅੱਛੀ ਡਾਈਟ ਦੀ ਵਰਤੋਂ ਆਪਣੀ ਜ਼ਿੰਦਗੀ 'ਚ ਲਿਆਉਂਗੇ, ਤਾਂ ਕਦੇ ਵੀ ਤੁਹਾਡਾ ਭਾਰ ਵਧਿਆ ਹੋਇਆ ਵੀ ਤੁਹਾਡੇ ਜੁਆਇੰਟਸ ਪੇਨ ਨਹੀਂ ਕਰੇਗਾ।
ਬਹੁਤ ਵਧੀਆ ਤੁਸੀਂ ਇਸ ਗੱਲ ਦਾ ਵੀ ਜਵਾਬ ਦਿੱਤਾ। ਤੇ ਇੱਕ ਗੱਲ ਹੋਰ, ਜਿਹੜਾ ਆਖਰੀ ਸਵਾਲ ਹੈ ਵੀ ਤੁਸੀਂ ਜਿਹੜੀਆਂ ਵੀ ਔਰਤਾਂ ਆਪਾਂ ਨੂੰ ਸਪੈਸ਼ਲੀ ਫੋਲੋ ਕਰਦੇ ਆ ਜਾਂ ਆਪਣੇ ਸਬਸਕ੍ਰਾਈਬਰਸ ਨੇ ਰਿਸਪੈਕਟਡ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਮੇਰਾ ਸਾਰੇ ਸਬਸਕ੍ਰਾਈਬਰਸ ਨੂੰ, ਸਾਰੀ ਲੇਡੀਜ਼ ਨੂੰ, ਸਾਰੀ ਔਰਤਾਂ ਨੂੰ ਸਿਰਫ ਇੱਕੋ ਹੀ ਸੁਨੇਹਾ ਹੈ ਕਿ ਇਹ menopause, ਇਹ ਮਾਹਵਾਰੀ ਬੰਦ ਹੋਣ ਤੇ ਤੁਸੀਂ ਘਬਰਾਉਣਾ ਨਹੀਂ ਹੈ ਵੀ ਹਾਂ ਮਾਹਵਾਰੀ ਬੰਦ ਹੋ ਗਈ, ਹੁਣ ਮੇਰੀ ਬਾਡੀ 'ਚ ਬਹੁਤ ਸਾਰੇ ਚੇਂਜਸ ਆ ਜਾਣਗੇ। ਨਹੀਂ, ਇੱਦਾਂ ਨਹੀਂ। ਇਹ ਚੇਂਜਸ ਇਸ ਚੇਂਜਸ ਆਪਣੇ ਦਿਮਾਗ 'ਚ ਹੁੰਦੇ ਆ, ਇਹ ਅਸੀਂ ਆਪਣੇ ਆਪ ਬਣਾ ਲੈਂਦੇ ਹਾਂ। ਹਰ ਚੀਜ਼ ਦੇ ਨਾਲ ਆਪਣੇ ਆਪ ਨੂੰ ਅਡੈਪਟ ਕਰਨਾ ਇੱਕ ਨਾਰਮਲ ਚੀਜ਼ ਹੈ। ਤੁਸੀਂ ਆਰਾਮ ਨਾਲ ਆਪਣੇ ਆਪ ਨੂੰ ਅਡੈਪਟ ਕਰ ਸਕਦੇ ਹੋ। ਤੁਸੀਂ ਹਾਂ, ਤੁਹਾਨੂੰ ਗੁੱਸਾ ਵੀ ਆਏਗਾ, ਤੁਹਾਨੂੰ ਬਾਡੀ 'ਚ ਕ੍ਰੈਂਪਸ ਵੀ ਹੋਣਗੇ, ਤੁਹਾਨੂੰ ਤਕਲੀਫ ਹੋਊਗੀ, ਲੇਕਿਨ ਤੁਸੀਂ ਇਹਦੇ ਨਾਲ ਕਿਸ ਤਰ੍ਹਾਂ ਆਪਣੇ ਆਪ ਨੂੰ ਡਾਈਟ ਔਰ ਐਕਸਰਸਾਈਜ਼ਸ ਨਾਲ ਆਪਣੇ ਆਪ ਨੂੰ, ਆਪਣੀ ਲਾਈਫ ਨੂੰ ਸਮੂਥ ਕਰਨਾ ਹੈ ਔਰ ਬਹੁਤ ਹੀ ਵਧੀਆ ਬਣਾਉਣਾ। ਜੀ, ਇੱਕ ਗੱਲ ਹੋਰ, ਇਹ ਜ਼ਿੰਦਗੀ ਬਹੁਤ ਛੋਟੀ ਹੈ। ਇਸ ਛੋਟੀ ਜਿਹੀ ਜ਼ਿੰਦਗੀ ਨੂੰ ਚੰਗੀ ਤਰ੍ਹਾਂ ਜਿਉਣ ਦਾ ਆਹੀ ਸਮਾਂ ਹੈ, ਕਿਉਂਕਿ ਪਹਿਲਾਂ ਅਸੀਂ ਸੰਘਰਸ਼ ਕਰਦੇ ਹਾਂ, ਸਾਰਾ ਕੰਮ ਕਰਦੇ ਹਾਂ। ਜਿਹੜਾ ਆਹ ਪੰਤਾਲੀ ਸਾਲ ਤੋਂ ਪੰਜਾਹ ਸਾਲ ਤੋਂ ਬਾਅਦ ਜਿਹੜੀ ਜ਼ਿੰਦਗੀ ਜਿਉਣ ਦਾ ਸਮਾਂ ਆਉਂਦਾ, ਇਹ ਅਸੀਂ ਆਪਣਾ ਆਪ ਹੀ ਖਰਾਬ ਕਰ ਲੈਂਦੇ ਹਾਂ ਕਈ ਵਾਰੀ, ਜੇ ਆਪਾਂ ਚੰਗੀ ਡਾਈਟ ਨਾ ਲਈਏ, ਆਪਣਾ ਸਟੈਮਿਨਾ ਬਿਲਡ ਨਾ ਕਰੀਏ ਜਾਂ ਫਿਰ ਆਪਾਂ ਐਕਸਰਸਾਈਜ਼ ਨਾ ਕਰੀਏ। ਜੇ ਆਪਾਂ ਸਾਰਾ ਕੁਝ ਵਧੀਆ ਮੇਨਟੇਨ ਕਰਾਂਗੇ, ਆਪਾਂ ਆਪਣੀ ਜ਼ਿੰਦਗੀ ਨੂੰ ਬਹੁਤ ਸੋਹਣਾ ਬਣਾ ਸਕਦੇ ਹਾਂ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ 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 ਧੰਨਵਾਦ।
ਸੋ ਇਹ ਸਨ ਡਾਕਟਰ ਵਿਭਾ ਸਰਾਂ, ਜਿਹੜਾ ਆਪਾਂ ਅੱਜ ਦਾ Podcast ਕੀਤਾ। ਉਮੀਦ ਕਰਦਾ ਔਰਤਾਂ ਨੂੰ ਸਪੈਸ਼ਲੀ ਇਹ ਪਸੰਦ ਆਇਆ ਹੋਵੇਗਾ। ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਜ਼ਰੂਰ ਸ਼ੇਅਰ ਕਰਿਓ ਔਰ ਅਗਰ ਤੁਹਾਡੀ ਉਮਰ ਪੱਚੀ ਸਾਲ ਹੈ ਤਾਂ ਵੀ ਤੁਸੀਂ ਇਹ ਵੀਡੀਓ ਜ਼ਰੂਰ ਦੇਖਿਓ, ਕਿਉਂਕਿ ਅੱਗੇ ਜਾ ਕੇ ਤੁਹਾਨੂੰ ਇਹ ਵੀਡੀਓ ਬਹੁਤ ਕੰਮ ਆਵੇਗੀ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਔਰ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।